ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਨ, ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨ। ਤਰੁਨਾਪੋ ਇਉ ਹੀ ਗਇਓ ਲਿਓ ਜਰਾ ਤਨ ਜੀਤ। ਕੱਲ੍ਹ ਵੀ ਵਿਚਾਰ ਕਰ ਰਹੇ ਸੀ, ਮਨੁੱਖ ਦੇ ਕੋਲ ਜਿੱਥੇ ਸਵਾਸਾਂ ਦੀ ਪੂੰਜੀ ਹੈ ਇਸ ਸੰਸਾਰ ਤੇ ਵਿਚਰਨ ਵਾਸਤੇ, ਉੱਥੇ ਮਨੁੱਖ ਦੇ ਕੋਲ ਤਿੰਨ ਅਵਸਥਾਵਾਂ ਨੇ। ਇੱਕ ਬਚਪਨ ਦੀ ਅਵਸਥਾ ਹੈ ਜਿਹਨੂੰ ਬਾਲਪਨ ਕਿਹਾ ਗਿਆ ਹੈ, ਇੱਕ ਜਵਾਨੀ ਦੀ ਅਵਸਥਾ ਹੈ, ਇੱਕ ਬੁਢਾਪੇ ਦੀ ਅਵਸਥਾ ਹੈ। ਤਿੰਨੋਂ ਅਵਸਥਾਵਾਂ ਦੇ ਵਿੱਚ ਤਿੰਨ ਅਲੱਗ-ਅਲੱਗ ਸਥਿਤੀਆਂ ਦੇ ਵਿੱਚ ਸਰੀਰ ਲੰਘਦਾ ਹੈ ਅਤੇ ਸਭ ਤੋਂ ਵੱਧ ਕਾਮਲ ਜਿਹੜੀ ਅਵਸਥਾ ਮੰਨੀ ਗਈ ਹੈ ਉਹ ਤਰੁਣਾਪੋ ਜਵਾਨੀ ਦੀ ਅਵਸਥਾ ਮੰਨੀ ਗਈ ਹੈ। ਬਾਬਾ ਫਰੀਦ ਸਾਹਿਬ ਨੇ ਪਾਵਨ ਬਾਣੀ ਦੇ ਵਿੱਚ ਜ਼ਿਕਰ ਕੀਤਾ ਨੇ। ਬਾਬਾ ਜੀ ਕਹਿੰਦੇ ਨੇ, ਫਰੀਦਾ ਉਮਰ ਸੁਹਾਵੜੀ ਸੰਗ ਸੁਹੰਨੜੀ ਦੇਹ, ਵਿਰਲੇ ਕੇਈ ਪਾਈਅਨ ਜਿਨ੍ਹਾਂ ਪਿਆਰੇ ਨੇਹ। ਜਵਾਨੀ ਦਾ ਜਿਹੜਾ ਇਹ ਸਮਾਂ ਹੁੰਦਾ ਹੈ, ਕਹਿਣ ਲੱਗੇ ਇੱਕ ਤਾਂ ਉਮਰ ਸੁਹਾਵਣੀ, ਇੱਕ ਦੇਹ ਸੁਵੰਨੀ। ਫਰੀਦਾ ਉਮਰ ਸੁਹਾਵਣੀ ਸੰਗ ਸੁਵੰਨੜੀ ਦੇਹ, ਵਿਰਲੇ ਕੇਈ ਪਾਈਅਨ ਜਿਨ੍ਹਾਂ ਪਿਆਰੇ ਨੇਹ। ਪਰ ਇਸ ਸੁਹਾਵੜੀ ਉਮਰ ਦੇ ਵਿੱਚ ਕੋਈ ਵਿਰਲਾ ਵਿਰਲਾ ਜਿਹੜਾ ਹੈਗਾ ਉਹ ਪ੍ਰੀਤ ਪ੍ਰਾਪਤ ਕਰਦਾ ਹੈ। ਜਿਸ ਤਰ੍ਹਾਂ ਬਾਬਾ ਫਰੀਦ ਜੀ ਦਾ ਇੱਕ ਸ਼ਬਦ ਹੋਰ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਹੈ। ਬਾਬਾ ਜੀ ਕਹਿੰਦੇ ਨੇ, ਪਹਿਲੇ ਪਹਿਰੇ ਫੁੱਲੜਾ ਫਲ ਭੀ ਪੱਛਾ ਰਾਤ, ਜੋ ਜਾ ਗਨ ਲਹਨ ਸੇ ਸਾਈਂ ਕੰਨੋ ਦਾਤ, ਜੋ ਜਾ ਗਨ ਲਹਨ ਸੇ। ਜਿਹੜਾ ਜਵਾਨੀ ਦਾ ਇਹ ਸਮਾਂ ਹੈ, ਤਰੁਣਾਪਾ ਤਰੁਣਾ ਅਵਸਥਾ ਹੈ, ਇਸ ਅਵਸਥਾ ਦੇ ਵਿੱਚ ਵਿਕਾਰਾਂ ਦਾ ਵੀ ਬੋਲਬਾਲਾ ਬਹੁਤ ਜ਼ਿਆਦਾ ਹੁੰਦਾ ਹੈ, ਜਿਹਨੂੰ ਸਰਵਰ ਦਾ ਉਛਲਣਾ ਕਿਹਾ ਗਿਆ ਹੈ। ਪਿਛਲੇ ਦਿਨਾਂ ਦੇ ਵਿੱਚ ਵੀ ਬੇਨਤੀ ਕੀਤੀ ਸੀ ਕਿ ਬੇੜਾ ਬੰਧ ਨਾ ਸਕਿਓ ਬੰਧਨ ਕੀ ਬੇਲਾ, ਭਰ ਸਰਵਰ ਜਬ ਉਛਲੇ ਤਬ ਤਰਨ ਦੁਹੇਲਾ। ਇਸ ਅਵਸਥਾ ਦੇ ਵਿੱਚ ਮਨੁੱਖ ਦੀਆਂ ਵਾਸ਼ਨਾਵਾਂ, ਮਨੁੱਖ ਦੇ ਵਾਸ਼ਨਾਵਾਂ ਦਾ ਵੇਗ ਬਹੁਤ ਤੀਬਰ ਹੁੰਦਾ ਹੈ, ਬਹੁਤ ਤਿੱਖਾ ਹੁੰਦਾ ਹੈ ਅਤੇ ਵਿਕਾਰ ਮਨੁੱਖ ਦੇ ਉੱਤੇ ਇਸ ਹੱਦ ਤੱਕ ਹਾਵੀ ਹੁੰਦੇ ਨੇ ਕਿ ਸੱਚ ਅਤੇ ਹੱਕ ਦੀ ਗੱਲ ਮਨੁੱਖ ਨੂੰ ਉਸ ਵਕਤ ਸਮਝ ਨਹੀਂ ਪੈਂਦੀ। ਤੇ ਸਤਿਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਨੇ ਇਸ ਅਵਸਥਾ ਨੂੰ ਕਾਮ ਵਿਲਿਪਤ ਅਵਸਥਾ ਦੱਸਿਆ ਹੈ। ਇਤਿਹਾਸ ਦੇ ਵਿੱਚੋਂ ਜਦੋਂ ਅਸੀਂ ਉਦਾਹਰਨਾਂ ਪੜ੍ਹਦੇ ਹਾਂ, ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦਾ ਹੀ ਪਾਵਨ ਸ਼ਬਦ ਹੈ। ਸਤਿਗੁਰੂ ਪਾਤਸ਼ਾਹ ਜੀ ਅਜਾਮਲ ਦੀ ਉਦਾਹਰਨ ਦਿੰਦੇ ਨੇ ਇੱਕ ਥਾਂ ਤੇ ਗੁਰਬਾਣੀ ਦੇ ਵਿੱਚ। ਅਜਾਮਲ ਪਾਪੀ ਜਗ ਜਾਣੈ ਨਿਮਖ ਮਾਹੇ ਨਿਸਤਾਰਾ, ਨਾਨਕ ਕਹਿਤ ਚੇਤ ਚਿੰਤਾ ਮਨ ਤੈਂ ਵੀ ਉਤਰੈ ਪਾਰਾ। ਜਦੋਂ ਉਦਾਹਰਨ ਦਿੱਤੀ ਨਾ ਅਜਾਮਲ ਦੀ, ਤਾਂ ਸ਼ਬਦ ਵਰਤਿਆ ਸਤਿਗੁਰਾਂ ਨੇ, ਅਜਾਮਲ ਪਾਪੀ ਜਗ ਜਾਣੈ ਨਿਮਖ ਮਾਹੇ ਨਿਸਤਾਰਾ।
ਦੁਨੀਆ ਜਾਣਦੀ ਹੈ ਅਜਾਮਲ ਦੇ ਬਾਰੇ, ਅਜਾਮਲ ਦੀ ਸਾਖੀ ਆਉਂਦੀ ਹੈ ਇੱਕ ਇਤਿਹਾਸ ਦੇ ਵਿੱਚ। ਮੈਥਾਲੋਜੀ ਦੇ ਵਿੱਚੋਂ ਇਹ ਕਹਾਣੀ ਅਕਸਰ ਅਸੀਂ ਪੜ੍ਹਦੇ ਸੁਣਦੇ। ਸਤਿਗੁਰਾਂ ਦੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੀ ਇੱਕ ਖਾਸੀਅਤ ਹੈ। ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ 'ਚ 116 ਸ਼ਬਦ ਨੇ ਸਤਿਗੁਰਾਂ ਦੇ। 116 ਦੇ 116 ਸ਼ਬਦਾਂ ਨੂੰ ਜਦੋਂ ਗੌਰ ਨਾਲ ਦੇਖਦੇ ਆ ਗੁਰੂ ਤੇਗ ਬਹਾਦਰ ਜੀ ਦੇ, ਤੇ ਸਤਿਗੁਰਾਂ ਨੇ ਕਿਤੇ ਵੀ ਪਰਸ਼ੀਅਨ ਅਰੈਬਿਕ ਲੈਂਗੁਇਸਟਿਕ ਜਿਹੜਾ ਹੈਗਾ ਰੂਟਸ ਦੇ ਵਿੱਚੋਂ ਕੋਈ ਸ਼ਬਦ ਨਹੀਂ ਚੁਣਿਆ। ਨਾ ਤਾਂ ਫਾਰਸੀ ਜ਼ਬਾਨਾਂ ਦੇ ਵਿੱਚੋਂ ਕੋਈ ਵੀ ਸਤਿਗੁਰੂ ਸ਼ਬਦ ਚੁਣਦੇ ਨੇ, ਨਾ ਅਰੈਬਿਕ ਜ਼ਬਾਨਾਂ ਦੇ ਵਿੱਚੋਂ ਚੁਣਦੇ ਨੇ। ਸਨਾਤਨੀ ਮੱਤਾਂ ਦੇ ਸ਼ਬਦ ਤੇ ਸਨਾਤਨੀ ਮੱਤਾਂ ਦੀਆਂ ਉਦਾਹਰਨਾਂ ਦਿੱਤੀਆਂ। ਇੱਕ ਵੀ ਉਦਾਹਰਣ ਸਤਿਗੁਰਾਂ ਨੇ ਅਰਬੀ ਮੱਤ ਦੀ ਜਾਂ ਪਰਸ਼ੀਅਨ ਮੱਤ ਦੀ ਨਹੀਂ ਦਿੱਤੀ। ਕਾਰਨ ਸੀ ਕਿਉਂਕਿ ਇੱਥੋਂ ਦੇ ਲੋਕ ਉਸ ਵਕਤ ਬਹੁਤ ਵਿਕਾਰਾਂ ਦੇ ਵਿੱਚ ਡੁੱਬ ਚੁੱਕੇ ਸਨ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦਾ ਸਮਾਂ ਆਉਂਦਾ, ਇਹ ਇੱਥੋਂ ਦੇ ਲੋਕ ਜਿਸ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਕਹਿੰਦੇ ਨੇ ਆਪਣਾ ਵਜੂਦ ਗਵਾ ਬੈਠੇ ਸਨ, ਆਪਣੇ ਆਪੇ ਨੂੰ ਭੁੱਲ ਗਏ ਸਨ। ਜਿਸ ਤਰ੍ਹਾਂ ਸਾਹਿਬ ਪਾਤਸ਼ਾਹ ਨੇ ਪਾਵਨ ਬਾਣੀ ਦੇ ਵਿੱਚ ਜ਼ਿਕਰ ਵੀ ਕੀਤਾ ਕਿ ਕਿਸ ਤਰ੍ਹਾਂ ਇੱਥੋਂ ਦੇ ਲੋਕ ਜਿਹੜੇ ਨੇ ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ, ਆਪਣੀ ਬੋਲੀ, ਆਪਣੀ ਸੱਭਿਅਤਾ, ਆਪਣਾ ਆਪਾ, ਆਪਣੇ ਆਪ ਦੀ ਪਹਿਚਾਣ ਗਵਾ ਚੁੱਕੇ ਸਨ। ਤਾਂ ਇੱਥੋਂ ਦੇ ਲੋਕਾਂ ਨੂੰ, ਹਿੰਦੁਸਤਾਨੀ ਲੋਕਾਂ ਨੂੰ ਉਹਨਾਂ ਦੀ ਗਵਾਚ ਚੁੱਕੀ ਪਹਿਚਾਣ ਦੁਬਾਰਾ ਉਹਦੇ ਨਾਲ ਜੋੜਨ ਵਾਸਤੇ ਸਤਿਗੁਰਾਂ ਨੇ ਇੱਥੋਂ ਦੇ ਸਾਹਿਤ ਦਾ ਹੀ ਅਧਿਐਨ ਕੀਤਾ ਤੇ ਇੱਥੋਂ ਦੇ ਸਾਹਿਤਿਕ ਸੋਮਿਆਂ ਦੇ ਵਿੱਚੋਂ ਹੀ ਕਹਾਣੀਆਂ ਤੇ ਸਾਖੀਆਂ ਘੜ ਕੇ ਇੱਥੋਂ ਦੇ ਲੋਕਾਂ ਦੇ ਸਾਹਮਣੇ ਰੱਖੀ। ਉਹਨਾਂ ਕਹਾਣੀਆਂ ਦੇ ਵਿੱਚੋਂ ਹੀ ਇਹ ਇੱਕ ਵਾਰਤਾ ਵੀ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਦੀ ਪਾਵਨ ਬਾਣੀ ਦੇ ਵਿੱਚ ਦਰਜ ਹੈ। ਸਾਹਿਬ ਪਾਤਸ਼ਾਹ ਨੇ ਇਸ ਵਾਰਤਾ ਦੇ ਵਿੱਚ ਅਜਾਮਲ ਦਾ ਜ਼ਿਕਰ ਕੀਤਾ। ਮੈਂ ਕੇਵਲ ਇਹ ਵਾਰਤਾ ਤਾਂ ਸਾਂਝੀ ਕਰਨੀ ਕਿਉਂਕਿ ਉਦਾਹਰਨ ਦੇਣੀ ਤਰੁਣ ਆਪੋ ਦੀ। ਤਰੁਣ ਆਪੋ ਇਉਂ ਹੀ ਗਇਓ ਲਿਓ ਜਰਾ ਤਨ ਜੀਤ, ਕਹੋ ਨਾਨਕ ਭਜ ਹਰ ਮਨਾ ਅਉਧ ਜਾਤ ਹੈ ਬੀਤ। ਉਮਰ ਦਾ ਤਕਾਜ਼ਾ ਜਿਹੜਾ ਹੈਗਾ, ਉਮਰ ਇੱਕ ਉਮਰ ਦਾ ਐਸਾ ਸਮਾਂ ਹੈ ਇਹ ਪੜਾਅ ਜਿੱਥੇ ਉਮਰ ਬਤੀਤ ਬਹੁਤ ਜਲਦੀ ਹੁੰਦੀ ਹੈ, ਕਿਉਂਕਿ ਤਰੁਣ ਤੇਜ ਪਰ ਤ੍ਰਿਆ ਮੁਖ ਜੋ ਹੈ, ਆਪਣੇ ਵੱਲ ਧਿਆਨ ਨਹੀਂ ਹੁੰਦਾ ਇਸ ਅਵਸਥਾ ਦੇ ਵਿੱਚ ਤੇ ਬਾਹਰ ਵੱਲ ਬਾਹਰ ਮੁਖੀ ਹੁੰਦਾ ਮਨੁੱਖ, ਤੇ ਬਹੁਤ ਕਾਹਲੀ ਦੇ ਨਾਲ ਇਹ ਉਮਰ ਬਤੀਤ ਹੁੰਦੀ ਹੈ। ਤੇ ਜੇ ਜਵਾਨੀ ਦੇ ਸਮੇਂ ਨੂੰ ਅਸੀਂ ਕਹਿੰਦੇ ਹਾਂ ਤਾਂ ਜਵਾਨੀ ਦਾ ਉਹ ਸਮਾਂ ਹੈ ਜਿਸ ਸਮੇਂ ਦੇ ਵਿੱਚ ਮਨੁੱਖ ਨੂੰ ਕੋਈ ਚਿੰਤਾ ਨਹੀਂ, ਕੋਈ ਝੋਰਾ ਨਹੀਂ। ਤੇ ਸਾਹਿਬ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ ਇੱਕ ਸ਼ਬਦ ਹੋਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਦਰਜ ਕੀਤਾ ਇਸ ਪ੍ਰਕਾਰ ਹੈ। ਉਹ ਕਹਿੰਦੇ ਨੇ ਕਿ ਇੱਕ ਨੌਜਵਾਨ ਬੱਚੀ ਹੈ, ਧੀ ਹੈ, ਤੇ ਉਹਨਾਂ ਨੇ ਸ਼ਬਦ ਜ਼ਿਕਰ ਕੀਤਾ, ਲੱਗੀ ਆਵੇ ਸਾਹੁਰੇ ਨਿਤ ਨ ਪਈਆ ਹੋਏ, ਨਾਨਕ ਸੁੱਤੀ ਪਈਐ ਜਾਣ ਵਿਰਤੀ ਸੰਨ, ਗੁਣਾ ਗਵਾਈ ਗੰਠੜੀ ਅਵਗਣ ਚੱਲੀ ਬੰਨ। ਨਾਨਕ ਸੁੱਤੀ ਪਈਐ, ਕਹਿੰਦੇ ਪੇਕਿਆਂ ਦਾ ਘਰ ਤੇ ਕਹਿਣ ਲੱਗੇ ਬੱਚੀ ਸੁੱਤੀ ਹੋਈ ਹੈ। ਨਾਨਕ ਸੁੱਤੀ ਪਈਐ ਜਾਣ ਵਿਰਤੀ ਸੰਨ। ਤੇ ਕਹਿਣ ਲੱਗੇ ਦੁਨੀਆ ਦੇ ਲੋਕ ਤਾਂ ਦਿਨ ਰਾਤ ਨੂੰ ਲੁੱਟੇ ਜਾਂਦੇ ਨੇ। ਚੋਰੀ, ਵੈਸੇ ਚੋਰੀ ਦੀ ਸੰਭਾਵਨਾ ਉਦੋਂ ਹੁੰਦੀ ਹੈ ਜਦੋਂ ਹਨੇਰਾ ਹੋਵੇ, ਪਰ ਕਹਿਣ ਲੱਗੇ ਵਿਰਤੀ ਦਾ ਮਤਲਬ ਹੈ ਦਿਨ ਦਿਹਾੜੇ, ਦਿਨ ਦੀਵੀਂ ਕਿਸੇ ਦਾ ਲੁੱਟਿਆ ਜਾਣਾ। ਜਵਾਨੀ ਦਾ ਪਹਿਰ ਇਸ ਤਰ੍ਹਾਂ ਦਾ ਹੈ ਜਿੱਥੇ ਮਨੁੱਖ ਦਿਨ ਦੀਵੀਂ ਹੀ ਲੁੱਟਿਆ ਜਾਂਦਾ ਹੈ, ਜਿੱਥੇ ਆਪਣਾ ਆਪਾ ਦਿਨ ਦੀਵੀਂ ਹੀ ਮਨੁੱਖ ਗਵਾ ਬਹਿੰਦਾ ਹੈ। ਨਾਨਕ ਸੁੱਤੀ ਪਈਐ ਜਾਣ ਵਿਰਤੀ ਸੰਨ, ਗੁਣਾ ਗਵਾਈ ਗੰਠੜੀ ਅਵਗਣ ਚੱਲੀ ਬੰਨ। ਤਾਂ ਇਸ ਨੂੰ ਸਤਿਗੁਰੂ ਪਾਤਸ਼ਾਹ ਨੇ ਇਸ ਸਮੇਂ ਨੂੰ ਸਭ ਤੋਂ ਸੈਂਸਿਟਿਵ ਸਮਾਂ ਕਿਹਾ ਹੈ, ਸਭ ਤੋਂ ਨਾਜ਼ੁਕ ਸਮਾਂ ਕਿਹਾ ਹੈ ਹਿਊਮਨ ਲਾਈਫ ਦਾ, ਮਨੁੱਖੀ ਜ਼ਿੰਦਗੀ ਦਾ। ਫਿਰ ਸਤਿਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ ਮੁੰਦ ਇਆਣੀ ਮਨਮੁਖੀ, ਕਿੰਨੇ ਥਾਵਾਂ ਦੇ ਉੱਤੇ ਮੁੰਦ ਅਵਸਥਾ ਦਾ ਜ਼ਿਕਰ ਹੋਇਆ। ਇਹਨੂੰ ਟੀਨੇਜ ਕਿਹਾ ਜਾਂਦਾ ਹੈ। ਟੀਨੇਜ ਜਵਾਨੀ ਦਾ ਉਹ ਸਮਾਂ ਜਿਹਨੂੰ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਇਹ ਵੀ ਕਿਹਾ ਨੇ, ਸਾਹਿਬ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ 10 ਬਾਲ ਤਨ 20 ਰਵੜ ਤੀਸਾਂ ਕਾ ਸੁੰਦਰ ਕਹਾਵੇ। ਇਸ ਅਵਸਥਾ ਦੇ ਵਿੱਚ ਬੰਦਾ ਆਪਣੇ ਆਪ ਨੂੰ ਸਭ ਤੋਂ ਸਰਬਪਰੀ, ਸੁਪੀਰੀਅਰ, ਸਭ ਤੋਂ ਸੋਹਣਾ, ਸਭ ਤੋਂ ਸਿਆਣਾ, ਸਭ ਤੋਂ ਅਕਲਮੰਦ, ਸਭ ਤੋਂ ਦਾਨਿਸ਼ਮੰਦ ਸਮਝਦਾ ਹੈ। ਤੀਸਾ ਕਾ ਸੁੰਦਰ ਕਹਾਵੇ। 40 ਸੀ ਪੁਰ ਹੋਏ, 40 ਦੀ ਉਮਰ ਤੱਕ ਜਾਂਦਿਆਂ ਕੁਝ ਅਕਲ ਦੀ ਗੱਲ ਕਰਨੀ ਆਉਂਦੀ, ਨਹੀਂ ਤਾਂ ਇਸ ਤੋਂ ਪਹਿਲਾਂ ਤਾਂ ਆਪਣੀ ਬੇਅਕਲੀ ਦੀਆਂ ਗੱਲਾਂ ਨੂੰ ਵੀ ਬੰਦਾ ਅਕਲ ਦੀਆਂ ਗੱਲਾਂ ਕਹਿੰਦਾ ਹੈ। ਕਿਸੇ ਦੂਜੇ ਦੀ ਗੱਲ ਉਹ ਸੁਣਨ ਲਈ ਤਿਆਰ ਨਹੀਂ ਹੁੰਦਾ। ਜਿਸ ਤਰ੍ਹਾਂ ਵਾਰਤਾਕਾਰੀ ਦੇ ਵਿੱਚ ਇੱਕ ਹੋਰ ਵਾਰਤਾ ਵੀ ਆਉਂਦੀ ਹੈ, ਇਹਨੂੰ ਅਸੀਂ ਮਸ਼ਹੂਰ ਮੱਤ ਕਹਿੰਦੇ ਹਾਂ, ਜਿਹੜੀ ਮੱਤ ਦੇ ਵਿੱਚ ਬੰਦਾ ਆਪਣੀ ਜ਼ਿੰਦਗੀ ਦੇ ਵੱਡੇ ਫੈਸਲੇ ਲੈਂਦਾ ਹੈ, ਪਰ ਫੈਸਲਿਆਂ ਦੇ ਵਿੱਚੋਂ ਬਹੁਤ ਸਾਰੇ ਫੈਸਲੇ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਫੈਸਲਿਆਂ ਤੋਂ ਉਹਨੂੰ ਪਛਤਾਉਣਾ ਪੈਂਦਾ। ਧੰਨ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਜ਼ਿਕਰ ਆਉਂਦਾ ਹੈ, ਦੁਰਬਾਸਾ ਸਿਵ ਕਰਤ ਠਗੌਰੀ ਜਾਦਵ ਇਹ ਫਲ ਪਾਏ। ਮੈਂ ਦੋ ਉਦਾਹਰਨਾਂ ਲੈਣੀਆਂ ਨੇ ਅੱਜ, ਕਿਉਂਕਿ ਸ਼ਬਦ ਤਰਨਾਪੋ ਹੈ। ਤਰਨਾਪੋ ਇਉਂ ਹੀ ਗਇਓ ਲਿਓ ਜਰਾ ਤਨ ਜੀਤ। ਮਨੁੱਖ ਦੇ ਤਨ ਨੂੰ ਕਹਿਣ ਲੱਗੇ ਫਿਰ ਜ਼ਰਖੇਜ਼ ਬੁਢਾਪਾ ਜਿੱਤਦਾ, ਜਵਾਨੀ ਇੰਝ ਹੀ ਬਤੀਤ ਹੋ ਗਈ। ਜਵਾਨੀ ਦਾ ਪਹਿਰ ਕਿਸ ਅਵਸਥਾ ਵਿੱਚ ਬਤੀਤ ਹੁੰਦਾ? ਇੱਕ ਦੋ ਸਾਖੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਪਹਿਲੀ ਸਾਖੀ ਹੈ ਜਿਹੜੀ ਅਜ਼ਾਮਲ ਦੀ ਸਾਖੀ ਆਉਂਦੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਸਾਖੀ ਪ੍ਰਥਾ ਚੋਂ ਕੁਝ ਥੋੜ੍ਹੀ ਜਿਹੀ ਗੱਲ ਕਰਨੀ ਹੈ ਅੱਜ। ਨੌਜਵਾਨ ਬਚਪਨ ਤੋਂ ਪੜ੍ਹਨ ਵਾਸਤੇ ਉਸਤਾਦ ਦੇ ਕੋਲ ਜਾਂਦਾ ਹੈ ਤੇ ਬਚਪਨ ਤੋਂ ਪੜ੍ਹਦਿਆਂ ਪੜ੍ਹਦਿਆਂ ਨੌਜਵਾਨ ਹੋ ਜਾਂਦਾ ਹੈ। ਟੀਨ ਏਜ ਦੇ ਵਿੱਚ ਜਦੋਂ ਪਹੁੰਚਦਾ ਹੈ ਤੇ ਉਸਤਾਦ ਬਚਪਨ ਵਿੱਚ ਕਦੇ ਨਹੀਂ ਉਹਨੂੰ ਕੁਝ ਕਿਹਾ ਸੀ। ਹੁਣ ਜਦੋਂ ਜਵਾਨੀ ਦੇ ਪਹਿਰ ਦੇ ਵਿੱਚ ਉਸਤਾਦ ਉਹਨੂੰ ਰਸਤਾ ਦੱਸਦਾ, ਉਹ ਕਹਿੰਦਾ ਵੀ ਇਸ ਰਸਤੇ ਨਹੀਂ, ਇਸ ਰਸਤੇ ਜਾਣਾ ਤੂੰ।
ਹੁਣ ਅਜ਼ਾਮਲ ਇਸ ਗੱਲ ਨੂੰ ਸੋਚਣਾ ਸ਼ੁਰੂ ਕਰਦਾ। ਉਹ ਕਹਿੰਦਾ, ਕਮਾਲ ਹੈ, ਅੱਜ ਤੱਕ ਤਾਂ ਉਸਤਾਦ ਨੇ ਇਹ ਗੱਲ ਨਹੀਂ ਕਹੀ ਵੀ ਇਸ ਰਸਤੇ ਨਹੀਂ ਜਾਣਾ, ਇਸ ਰਸਤੇ ਜਾਣਾ। ਬਚਪਨ ਦੇ ਵਿੱਚ ਤਾਂ ਇਹ ਗੱਲ ਸਮਝਾਈ ਨਹੀਂ, ਹੁਣ ਸਮਝਾ ਰਿਹਾ, ਕਿਉਂ ਸਮਝਾ ਰਿਹਾ? ਤੇ ਇਹਨੂੰ ਜਿਹੜਾ ਹੈਗਾ ਆਇਨਸਟਾਈਨ ਵਰਗੇ ਵੀ ਜਿਹੜੇ ਨੇ ਉਹ ਇਸ ਚੀਜ਼ ਨੂੰ ਜਿਹੜਾ ਹੈ ਉਹ ਆਪਣੀਆਂ ਜਿਹੜੀਆਂ ਥਿਉਰੀਆਂ ਦੇ ਵਿੱਚ, ਆਪਣੀਆਂ ਥਿਅਰਮਾਂ ਦੇ ਵਿੱਚ ਦੱਸਦੇ ਨੇ। ਉਹ ਕਹਿੰਦੇ ਨੇ, ਇਹਨੂੰ ਕਹਿੰਦੇ ਨੇ ਰਿਵਰਸ ਇਫੈਕਟਿਵਿਟੀ ਲਾ। ਰਿਵਰਸ ਮਤਲਬ ਕਿਸੇ ਚੀਜ਼ ਦਾ ਪੁੱਠਾ ਪ੍ਰਭਾਵ ਪੈਣਾ ਬੰਦੇ ਤੇ, ਵੀ ਜਿਹੜੀ ਚੀਜ਼ ਤੋਂ ਉਹਨੂੰ ਰੋਕਣਾ, ਬੰਦੇ ਨੇ ਉਸੇ ਪਾਸੇ ਨੂੰ ਜਾਣਾ। ਜਿਹੜੇ ਪਾਸੇ ਉਹਨੂੰ ਹੋੜਨ ਦਾ ਯਤਨ ਕਰਨਾ, ਉਹਨੇ ਉਸ ਪਾਸੇ ਨੂੰ ਫਿਰ ਤੁਰਨਾ। ਤੇ ਜਵਾਨੀ ਦੇ ਪਹਿਰ ਦੇ ਵਿੱਚ ਮਨ ਦੀ ਇਹ ਅਵਸਥਾ ਹੁੰਦੀ, ਜਿਹੜੇ ਪਾਸੇ ਰੋਕਿਆ ਜਾਂਦਾ ਬੰਦਾ ਉਸ ਪਾਸੇ ਨੂੰ ਤੁਰਦਾ। ਹੁਣ ਤੁਸੀਂ ਦੇਖੋ, ਨਸ਼ਿਆਂ ਦਾ ਪ੍ਰਭਾਵ ਬੱਚਿਆਂ ਤੇ ਪੈ ਰਿਹਾ ਹੈ, ਬਹੁਤ ਜ਼ਿਆਦਾ ਪੈ ਰਿਹਾ ਹੈ। ਤੇ ਮੈਂ ਕਈ ਵਾਰੀ ਸੋਚਦਾ, ਅੱਜ ਤੋਂ 20 ਸਾਲ ਪਹਿਲਾਂ ਨਸ਼ਿਆਂ ਦੇ ਵਿਰੋਧ ਵਿੱਚ ਇੰਨਾ ਪ੍ਰਚਾਰ ਨਹੀਂ ਸੀ ਜਿੰਨਾ ਅੱਜ ਹੋ ਰਿਹਾ। ਅੱਜ ਅਸੀਂ ਟੈਲੀਵਿਜ਼ਨਾਂ ਦੇ ਉੱਤੇ ਕੀ, ਅੱਜ ਕੋਈ ਐਡ ਵੀ ਆਉਂਦੀ ਹੈ ਨਾ, ਕੋਈ ਨਸ਼ੇ ਦੀ ਐਡ ਵੀ, ਕਿਉਂਕਿ ਐਡਵਰਟਾਈਜ਼ਮੈਂਟ ਤਾਂ ਉਹਨਾਂ ਨੇ ਕਰਨੀ, ਉਹਨਾਂ ਦਾ ਵਪਾਰ ਹੈ। ਕੋਈ ਤਮਾਕੂ ਨੋਸ਼ੀ ਦੀ ਐਡ ਆਏਗੀ ਨਾ, ਤਾਂ ਬਕਾਇਦਾ ਥੱਲੇ ਇੰਜੂਰੀਅਸ ਟੂ ਹੈਲਥ ਥੱਲੇ ਲਿਖਿਆ ਹੋਏਗਾ ਵੀ ਇਹ ਸਿਹਤ ਵਾਸਤੇ ਹਾਨੀਕਾਰਕ ਹੈ। ਬਕਾਇਦਾ ਥੱਲੇ ਲਿਖਿਆ ਹੋਏਗਾ, ਟੋਬੈਕੋ ਹੈਗਾ, ਤਮਾਕੂ ਦੀ ਵਰਤੋਂ ਹੈ, ਉਹ ਕਹਿੰਦੇ ਸਿਹਤ ਵਾਸਤੇ ਹਾਨੀਕਾਰਕ ਹੈ ਭਾਈ, ਥੱਲੇ ਲਿਖਿਆ ਹੋਏਗਾ। ਹਰ ਇੱਕ ਉਹਦੇ ਪੈਕ ਦੇ ਉੱਤੇ, ਹਰ ਇੱਕ ਸ਼ਰਾਬ ਦੀ ਬੋਟਲ ਦੇ ਉੱਤੇ ਲਿਖਿਆ ਹੋਏਗਾ, "The drinking wine is the injurious to health." ਕਹਿੰਦੇ ਸਿਹਤ ਵਾਸਤੇ ਹਾਨੀਕਾਰਕ ਹੈ ਭਾਈ, ਨਾ ਪੀਓ। ਪ੍ਰਚਾਰ ਇੰਨਾ ਹੋ ਰਿਹਾ ਵੀ ਨਸ਼ਾ ਬੰਦੇ ਦੇ ਜੀਵਨ ਨੂੰ ਬਰਬਾਦ ਕਰ ਦਿੰਦਾ, ਪਰ ਫਿਰ ਵੀ ਕੀ ਹੋ ਰਿਹਾ? ਲਗਾਤਾਰ ਨਸ਼ਿਆਂ ਦਾ ਵਰਤਾਰਾ ਵੱਧ ਰਿਹਾ। ਕਿਉਂ? ਕਿਉਂਕਿ ਜਿਹੜੀ ਉਮਰ ਦੇ ਲੋਕ ਟੀਨ ਏਜ ਦੇ ਵਿੱਚ, ਜਿਹੜੇ ਉਮਰ ਵਿੱਚ ਲੋਕ ਨਸ਼ੇ ਕਰਨ ਲੱਗਦੇ ਨੇ, ਉਸ ਉਮਰ ਦੇ ਵਿੱਚ ਰਿਵਰਸ ਲਾ ਜਿਹੜਾ ਕੰਮ ਕਰਦਾ ਇਫੈਕਟਿਵਿਟੀ ਦਾ। ਰਿਵਰਸ ਲਾ ਕੀ ਹੈਗਾ? ਕਿਸੇ ਚੀਜ਼ ਦਾ ਪੁੱਠਾ ਪ੍ਰਭਾਵ ਮਨੁੱਖੀ ਮਨ ਦੇ ਉੱਤੇ ਪੈਣਾ। ਉਹਨੂੰ ਜਿਹੜੀ ਚੀਜ਼ ਤੋਂ ਰੋਕਿਆ ਜਾਣਾ, ਉਹਨੇ ਧੱਕੇ ਨਾਲ ਢਿੰਗੋ ਜੋਰੀ ਉਸ ਪਾਸੇ ਨੂੰ ਜਾਣਾ। ਉਹ ਲਾ ਇਹਦੇ ਤੇ ਕੰਮ ਕਰਦਾ ਹੈ। ਉਸ ਲਾ ਦੇ ਨਾਲ ਫਿਰ ਜਦੋਂ ਜਦੋਂ ਉਹ ਲਾ ਜਿਹੜਾ ਹੈਗਾ ਉਹ ਐਕਟਿਵ ਹੁੰਦਾ ਹੈ, ਤੇ ਬੰਦੇ ਨੂੰ ਜਿਹੜੇ ਪਾਸੇ ਹੋੜਿਆ ਜਾਂਦਾ, ਬੰਦਾ ਉਸ ਪਾਸੇ ਨੂੰ ਦੌੜ ਦੌੜ ਕੇ ਜਾਂਦਾ। ਇਹ ਚੀਜ਼ ਫਿਰ ਅੱਜ ਦੀ ਨਹੀਂ ਹੈ, ਸਦੀਆਂ ਦੀ ਹੈ। ਜੇ ਨਸ਼ੇ ਤੋਂ ਹੋੜਿਆ ਜਾਏਗਾ ਤਾਂ ਨਸ਼ੇ ਵੱਲ ਨੂੰ ਜਾਏਗਾ। ਇਸ ਕਰਕੇ ਸਤਿਗੁਰਾਂ ਨੇ ਸਾਨੂੰ ਸਹਿਜ ਅਵਸਥਾ ਦੇ ਵਿੱਚ ਰਹਿਣ ਵਾਸਤੇ ਕਿਹਾ ਕਿ ਕਿਸੇ ਚੀਜ਼ ਤੋਂ ਬਹੁਤਾ ਜਿਹੜਾ ਹੈਗਾ ਉਹਨੂੰ ਪਾਬੰਦੀ ਉਸ ਤਰ੍ਹਾਂ ਨਾ ਲਾਓ ਕਿ ਉਹਦੇ ਅੰਦਰ ਇਹ ਖਿਆਲ ਆ ਜਾਵੇ ਕਿ ਇਹ ਚੀਜ਼ ਜਿਹੜੀ ਤੋਂ ਵਾਰੀ-ਵਾਰੀ ਰੋਕਿਆ ਜਾਵੇ, ਦੇਖੀਏ ਤਾਂ ਸਹੀ ਇਹਦੇ ਵਿੱਚ ਹੈ ਕੀ। ਇਹ ਵੀ ਬੜਾ ਜਿਹੜਾ ਇਸ ਚੀਜ਼ ਦਾ ਪ੍ਰਭਾਵ ਪੈ ਰਿਹਾ ਹੈਗਾ, ਕਿਉਂਕਿ ਮਨੋਵਿਗਿਆਨਕ ਲੋਕ ਇਸ ਚੀਜ਼ ਤੇ ਗੱਲ ਕਰਦੇ। ਚਲੋ ਮੇਰਾ ਸਾਡਾ ਇਹ ਕਿੱਤਾ ਵੀ ਹੈਗਾ, ਅਸੀਂ ਪ੍ਰੋਫੈਸ਼ਨਲੀ ਵੀ ਇਹਨਾਂ ਚੀਜ਼ਾਂ ਨਾਲ ਜੁੜੇ ਹੋਏ ਹਾਂ, ਤਾਂ ਫਿਰ ਅਸੀਂ ਜਦੋਂ ਇਹਨਾਂ ਚੀਜ਼ਾਂ ਨੂੰ, ਜਦੋਂ ਸਾਡੇ ਕੋਲ ਸਮਾਂ ਬਣਦਾ, ਅਸੀਂ ਘੋਖਣ ਦਾ ਯਤਨ ਕਰਦੇ। ਨਸ਼ਿਆਂ ਦੀ ਦਲਦਲ ਪਿੱਛੇ ਜਿਹੇ ਕਿਤਾਬ ਹੀ ਆਈ, ਡਾਕਟਰ ਰਜਿੰਦਰ ਸਿੰਘ ਨੇ ਲਿਖੀ ਸਾਰੀ, ਸ਼੍ਰੋਮਣੀ ਕਮੇਟੀ ਨੇ ਪਬਲਿਸ਼ ਕੀਤੀ ਬਾਕਾਇਦਾ ਉਹ।
ਉਹਦੇ ਵਿੱਚ ਵੀ ਉਹਨਾਂ ਨੇ ਇਹ ਦੱਸਿਆ, ਉਹ ਕਹਿੰਦੇ ਜਿਹੜੀ ਚੀਜ਼ ਤੋਂ ਬਹੁਤਾ ਜਦੋਂ ਤੁਸੀਂ ਰੋਕੋਗੇ ਨਾ ਉਸ ਨੂੰ, ਤਾਂ ਫਿਰ ਕਹਿਣ ਲੱਗੇ ਉਸ ਪਾਸੇ ਨੂੰ ਉਹ ਯਤਨ, ਕਿਉਂਕਿ ਹਰ ਰੋਜ਼ ਉਹਦਾ ਲਗਾਤਾਰ ਉਹਦੀ ਸੁਰਤ ਦੇ ਉੱਤੇ ਪ੍ਰਚਾਰ ਹੁੰਦਾ ਜਾਣਾ। ਕਹਿਣ ਲੱਗੇ ਇਹਦੇ ਵਾਸਤੇ ਤੁਹਾਨੂੰ ਇਸ ਤਰ੍ਹਾਂ ਦਾ ਨਹੀਂ, ਨੁਕਤੇ ਹੋਰ ਲੱਭਣੇ ਪੈਣਗੇ। ਇਹਦਾ ਮਤਲਬ ਇਹ ਨਹੀਂ ਕਿ ਨਸ਼ੇ ਦੇ ਵਿਰੋਧ ਵਿੱਚ ਪ੍ਰਚਾਰ ਬੰਦ ਕਰ ਦਿਓ। ਕਹਿਣ ਲੱਗੇ ਨੁਕਤੇ ਤੁਹਾਨੂੰ ਹੋਰ ਤਰੀਕੇ ਦੇ ਲੱਭਣੇ ਪੈਣਗੇ। ਤੁਹਾਨੂੰ ਕਲਾਸਿਸ ਜਿਹੜੀਆਂ ਨੇ, ਉਹਦੀਆਂ ਜਿਹੜੀਆਂ ਕਾਉਂਸਲਿੰਗਸ, ਉਹਦਾ ਜਿਹੜਾ ਹੈਗਾ ਤਰੀਕਾ, ਉਹਦਾ ਜ਼ਾਵੀਆ, ਉਹਦੇ ਈਡੀਅਮ ਤੁਹਾਨੂੰ ਚੇਂਜ ਕਰਨਾ ਪਏਗਾ, ਬਦਲਣਾ ਪਏਗਾ। ਤਾਂ ਉਹਦੇ ਵਿੱਚੋਂ ਕੀ ਹੁੰਦਾ, ਉਹ ਸਾਖੀ ਵਿੱਚੋਂ ਦੱਸਦੇ, ਉਹ ਕਹਿੰਦੇ ਵੀ ਅਜਾਮਲ ਹਰ ਰੋਜ਼ ਪੜ੍ਹਨ ਵਾਸਤੇ ਜਾਂਦਾ ਤੇ ਪੜ੍ਹਨ ਵਾਸਤੇ ਜਾਂਦਾ ਤੇ ਉਸਤਾਦ ਨੇ ਫਿਰ ਹਰ ਰੋਜ਼ ਹੀ ਕਹਿਣਾ ਸ਼ੁਰੂ ਕਰਤਾ ਵੀ ਹੁਣ ਇਹਦੀ ਜਵਾਨੀ ਦੀ ਉਮਰ ਹੈਗੀ ਤੇ ਜੇ ਉਸ ਰਸਤੇ ਜਾਏਗਾ ਤੇ ਜ਼ਰੂਰ ਇਹ ਆਪਣਾ ਜ਼ਿੰਦਗੀ ਬਰਬਾਦ ਕਰ ਲਏਗਾ, ਨੌਜਵਾਨ ਉਮਰ ਹੈਗੀ। ਤੇ ਉਹ ਉਸਤਾਦ ਪੜ੍ਹਾਉਣ ਵਾਲਾ ਜਿਹੜਾ ਵਿਦਵਾਨ ਬ੍ਰਾਹਮਣ ਹੈਗਾ, ਉਹ ਕਹਿੰਦਾ ਵੀ ਪੁੱਤ, ਤੂੰ ਇਸ ਰਾਹ ਨਹੀਂ ਜਾਣਾ, ਤੂੰ ਦੂਜੇ ਰਾਹ ਜਾਣਾ। ਹੁਣ ਇੱਕ ਦੋ ਦਿਨ ਤਾਂ ਗੱਲ ਮੰਨਦਾ ਰਿਹਾ, ਪਰ ਮਨ ਇਹ ਕਿੱਥੇ ਮੰਨੇ। ਤੀਜਾ ਚੌਥਾ ਦਿਨ ਆਇਆ ਤੇ ਉਹ ਕਹਿੰਦਾ ਵੀ ਆਪਾਂ ਦੇਖੀਏ ਤਾਂ ਸਹੀ, ਆਪਾਂ ਇੱਕ ਦਿਨ ਉਹ ਰਾਹ ਜਾ ਕੇ ਤਾਂ ਦੇਖੀਏ ਵੀ ਜਿਹੜੇ ਰਾਹ ਉਸਤਾਦ ਹੋੜਦਾ ਹੈ ਕਿ ਉਹਦੇ ਵਿੱਚ ਗਲਤ ਕੀ ਹੈ ਉਸ ਰਾਹ ਵਿੱਚ। ਅਸਲ ਦੇ ਵਿੱਚ ਜਿਹੜੇ ਰਾਹ ਤੋਂ ਉਸਤਾਦ ਲੰਘਣ ਵਾਸਤੇ ਉਹਨੂੰ ਵਰਜਦਾ ਸੀ, ਉਸ ਰਾਹ ਦੇ ਵਿੱਚ ਵੇਸਵਾਗਾਮੀ ਦਾ ਬਹੁਤ ਵੱਡਾ ਬਾਜ਼ਾਰ ਲੱਗਿਆ ਹੋਇਆ ਸੀ, ਬਾਜ਼ਾਰੂ ਔਰਤਾਂ ਦਾ। ਪੁਰਾਤਨ ਸਮੇਂ ਦੇ ਵਿੱਚ ਇਹ ਅੱਜ ਵੀ ਜਿਹੜਾ ਹੈਗਾ ਰੈੱਡ ਅਲਰਟ, ਕੁਝ ਇਸ ਤਰ੍ਹਾਂ ਦੇ ਰੈੱਡ ਲਾਈਟ ਏਰੀਏ ਨੇ ਜਿਨ੍ਹਾਂ ਏਰੀਆ ਦੇ ਵਿੱਚ ਆਮ ਜਿਹੜਾ ਹੈਗਾ ਉਹ ਲੋਕਾਂ ਦਾ ਜਾਣਾ ਵਰਜਿਤ ਹੈ, ਕਿਉਂਕਿ ਸਰਕਾਰਾਂ ਨੂੰ ਕੀ ਹੈਗਾ, ਵਕਤੀ ਸਰਕਾਰਾਂ ਨੂੰ ਪੈਸਾ ਚਾਹੀਦਾ ਹੈ, ਟੈਕਸ ਚਾਹੀਦਾ ਹੈ। ਉਹਨਾਂ ਨੂੰ ਟੈਕਸ ਦਿਓ ਤੇ ਦੁਨੀਆ ਦਾ ਕੋਈ ਵੀ ਗੰਦੇ ਤੋਂ ਗੰਦਾ ਧੰਦਾ ਕਰੋ, ਉਹਨਾਂ ਨੂੰ ਕੋਈ ਮਤਲਬ ਨਹੀਂ ਇਸ ਗੱਲ ਨਾਲ। ਕਿਉਂਕਿ ਇਹ ਜਿਹੜੇ ਕੁਰਸੀਆਂ ਤੇ, ਜਿਹੜੇ ਤਖਤਾਂ ਤੇ ਬੈਠਣ ਵਾਲੇ ਲੋਕ ਹੁੰਦੇ ਨੇ, ਇਹਨਾਂ ਦਾ ਕੋਈ ਇਹਨਾਂ ਚੀਜ਼ਾਂ ਨਾਲ ਮਤਲਬ ਨਹੀਂ। ਸਰਕਾਰਾਂ ਹੁਣ ਕਾਨੂੰਨ ਪਾਸ ਕਰ ਰਹੀਆਂ ਨੇ ਇਸ ਤਰ੍ਹਾਂ ਦੇ, ਇਸ ਤਰ੍ਹਾਂ ਦੇ ਲਾਅ ਜਿਹੜੇ ਨੇ ਉਹਨਾਂ ਨੂੰ ਜਿਹੜਾ ਹੈਗਾ ਤਰਜੀਹ ਦਿੱਤੀ ਜਾ ਰਹੀ ਵੀ ਕੋਈ ਨਹੀਂ, ਕਾਨੂੰਨ ਪਾਸ ਕਰ ਦਿਓ, ਕੋਈ ਗੱਲ ਨਹੀਂ, ਲੋਕਾਂ ਨੂੰ ਜਿੱਧਰ ਇਖਲਾਕੀ ਤੌਰ ਤੇ ਡਿੱਗਦੇ ਤੇ ਡਿੱਗਣ ਦਿਓ, ਕੁਝ ਨਹੀਂ ਹੁੰਦਾ। ਤਾਂ ਇਹ ਸਾਰੀਆਂ ਚੀਜ਼ਾਂ ਸਾਰਾ ਕੀ ਹੈ, ਕੇਵਲ ਤੇ ਕੇਵਲ ਕਰ ਅਤੇ ਟੈਕਸਾਂ ਨੂੰ ਉਗਰਾਉਣ ਦੇ ਮਸਲੇ ਦੇ ਵਿੱਚ ਚੱਲਦਾ ਹੈਗਾ। ਹੁਣ ਉਹ ਜਦੋਂ ਉੱਥੋਂ ਦੀ ਪਹਿਲੇ ਦਿਨ ਲੰਘਦਾ ਤੇ ਉਹ ਦੇਖਦਾ, ਉਹ ਕਹਿੰਦਾ ਵੀ ਇੰਨੀ ਚਕਾਚੌਂਧ, ਇੰਨਾ ਸੋਹਣਾ ਇਲਾਕਾ, ਇੰਨੇ ਸੋਹਣੇ ਲੋਕ, ਇਸ ਤਰ੍ਹਾਂ ਜਿਹੜਾ ਹੈਗਾ ਉਹ ਜਦੋਂ ਲੰਘਦੇ ਆ ਤੇ ਉਹ ਦੂਜੇ ਦਿਨ ਉਹਦਾ ਫਿਰ ਮਨ ਕਰਦਾ ਤੇ ਫਿਰ ਲੰਘਦਾ। ਹੁਣ ਉਸਤਾਦ ਕੋਲੇ ਝੂਠ ਬੋਲਣਾ ਸ਼ੁਰੂ ਕਰ ਦਿੱਤਾ। ਉਹ ਕਹਿੰਦਾ ਵੀ ਪੁੱਤ, ਤੂੰ ਉਸ ਰਾਹ ਤਾਂ ਨਹੀਂ ਜਾਂਦਾ ਕਿਤੇ? ਕਿਉਂਕਿ ਉਹਨੇ ਉਹਦੇ ਚਿਹਰੇ ਦੇ ਚਿਹਨ ਚੱਕਰ ਦੇਖ ਲਏ ਕਿਉਂਕਿ ਜਦੋਂ ਕੋਈ ਮਨੁੱਖ ਨੂੰ ਕੋਈ ਅੰਤਰ ਆਤਮਾ 'ਚ ਕੋਈ ਤਬਦੀਲੀ ਆਉਂਦੀ ਤਾਂ ਉਹਦੇ ਚਿਹਰੇ ਤੇ ਉਹ ਤਬਦੀਲੀਆਂ ਜ਼ਰੂਰ ਨਜ਼ਰ ਆਉਣਗੀਆਂ। ਜੇ ਅੰਦਰ ਸ਼ਾਂਤ ਹੈ ਤਾਂ ਚਿਹਰੇ ਉੱਤੇ ਉਹ ਸ਼ਾਂਤੀ, ਉਹ ਟਿਕਾਅ ਉਹਦੇ ਦਿਸੇਗਾ, ਤੇ ਜੇ ਅੰਦਰ ਜਿਹੜਾ ਹੈਗਾ ਉਹਦੇ ਵਿੱਚ ਕਿਸੇ ਨਾ ਕਿਸੇ ਕਿਸਮ ਦਾ ਉਫਾਨ, ਕੋਈ ਕਿਸੇ ਨਾ ਕਿਸੇ ਕਿਸਮ ਦੀ ਜਿਹੜੀ ਕੋਈ ਸਮੱਸਿਆ ਹੈ ਤਾਂ ਉਹਦੇ ਚਿਹਰੇ ਤੇ ਦਿਸਣੀ ਸ਼ੁਰੂ ਹੋ ਜਾਏਗੀ। ਤਾਂ ਉਹ ਉਸਤਾਦ ਨੂੰ ਥੋੜ੍ਹਾ ਜਿਹਾ ਸ਼ੱਕ ਪਿਆ।
ਉਹ ਕਹਿੰਦਾ, ਕਿਤੇ ਗਲਤ ਰਸਤੇ ਤਾਂ ਨਹੀਂ, ਜਿਹੜੇ ਰਾਹ ਮੈਂ ਤੈਨੂੰ ਵਰਜ ਰਿਹਾ ਸੀ, ਕਿਤੇ ਉਸ ਰਸਤੇ ਤਾਂ ਨਹੀਂ ਜਾ ਰਿਹਾ? ਉਹ ਕਹਿੰਦਾ, ਨਹੀਂ ਨਹੀਂ ਜੀ, ਮੈਂ ਤਾਂ ਜਿਹੜੇ ਰਾਹ ਤੁਸੀਂ ਦੱਸਦੇ ਉਸੇ ਹੀ ਜਾਂਦਾ ਹੁੰਦਾ। ਪਹਿਲਾ ਕਿ ਉਸਤਾਦ ਦਾ ਹੁਕਮ ਉਲੰਘਣਾ ਕੀਤੀ ਤੇ ਦੂਜਾ ਫਿਰ ਝੂਠ ਬੋਲਿਆ। ਦੋ ਅਲਾਮਤਾਂ ਆ ਗਈਆਂ। ਤੇ ਸਾਡੇ ਪੰਜਾਬੀ ਇਡੀਓਮੈਟਿਕਸ ਦੇ ਵਿੱਚ ਅਸੀਂ ਇਹ ਕਹਿੰਦੇ ਨੇ ਵੀ ਇੱਕ ਝੂਠ ਨੂੰ ਲੁਕਾਉਣ ਵਾਸਤੇ 100 ਝੂਠ ਮਨੁੱਖ ਨੂੰ ਹੋਰ ਬੋਲਣਾ ਪੈਂਦਾ। ਇਹੀ ਵਾਪਰਿਆ। ਨਿੱਤ ਝੂਠ ਬੋਲਦਾ ਰਿਹਾ, ਉਸ ਝੂਠ ਨੂੰ ਲੁਕਾਉਣ ਵਾਸਤੇ ਇੱਕ ਹੋਰ ਝੂਠ, ਫਿਰ ਮਾਤਾ ਪਿਤਾ ਕੋਲੇ ਝੂਠ, ਇੱਧਰ ਉਸਤਾਦ ਕੋਲੇ ਝੂਠ। ਇਸ ਤਰ੍ਹਾਂ ਕਰਦਿਆਂ ਕਰਦਿਆਂ ਜੀਵਨ ਵਿੱਚ ਇੰਨਾ ਝੂਠ ਇਕੱਠਾ ਹੋ ਗਿਆ, ਇੱਕ ਦਿਨ ਸੱਚ ਦਿਸਣੋਂ ਹਟ ਗਿਆ ਅੰਦਰੋਂ। ਜਵਾਨੀ ਦੇ ਪਹਿਰੇ ਦੇ ਵਿੱਚ ਪੱਟਿਆ ਹੋਇਆ ਇੱਕ ਕਦਮ ਅਜਾਮਲ ਨੂੰ ਘਰ-ਬਾਰ ਤੋਂ ਜਿਹੜਾ ਹੈਗਾ ਉਹ ਅਖੀਰ ਨੂੰ ਇੱਕ ਵੇਸਵਾ, ਕਰਾਮ ਕੰਧਲਾ ਨਾਂ ਦੀ ਇੱਕ ਵੇਸਵਾ ਦੇ ਨਾਲ ਸ਼ਾਦੀ ਕਰ ਲੈਂਦਾ ਹੈ। ਘਰ-ਬਾਰ ਛੱਡਣਾ ਪੈ ਜਾਂਦਾ ਹੈ। ਉੱਚੇ ਮਰਾਤਬਿਆਂ ਤੇ ਪਿਤਾ ਸੀ, ਪਿਤਾ ਦੀ ਮੌਤ ਤੋਂ ਬਾਅਦ ਇਹਨੂੰ ਰੁਤਬਾ ਮਿਲਦਾ, ਉਹ ਰੁਤਬਾ ਛੱਡਣਾ ਪੈ ਜਾਂਦਾ ਹੈ। ਅਖੀਰ ਨੂੰ ਜੰਗਲਾਂ ਦੇ ਵਿੱਚ ਜੀਵ ਜੰਤੂਆਂ ਨੂੰ ਕਤਲ ਕਰਕੇ, ਮਾਰ ਕੇ ਉਹਨਾਂ ਦਾ ਮਾਸ ਖਾਣ ਵਾਸਤੇ ਮਜਬੂਰ ਹੋ ਜਾਂਦਾ ਹੈ। ਕੱਚੇ ਜਾਨਵਰਾਂ ਨੂੰ ਫੜ ਲੈਣਾ, ਭੁੰਨ ਲੈਣਾ। ਕਹਿਣ ਦਾ ਭਾਵ ਉੱਥੇ ਫਿਰ ਜਾ ਕੇ ਉਹਦਾ ਕੋਈ ਸੰਤ, ਕੋਈ ਗੁਰੂ ਉਸ ਦੀ ਬਾਂਹ ਫੜਦਾ ਹੈ ਤੇ ਫਿਰ ਪਰਤ ਕੇ ਉਹਨੂੰ ਨਾਮ ਨਾਲ ਜੋੜਦਾ ਤੇ ਮੋੜ ਕੇ ਲੈ ਕੇ ਆਉਂਦਾ ਹੈ। ਦੂਸਰੀ ਸਾਖੀ ਜਿਹੜੀ ਹੈਗੀ ਆ, ਉਹ ਸਨਾਤਨੀ ਸਾਹਿਤ ਦੇ ਵਿੱਚੋਂ ਇੱਕ ਇਸ ਤਰ੍ਹਾਂ ਦੀ ਦੁਰਵਾਸਾ ਰਿਸ਼ੀ ਦੇ ਨਾਲ ਸੰਬੰਧਿਤ ਹੈ ਕਿ ਰਸਤੇ 'ਚ ਤੁਰਿਆ ਜਾ ਰਿਹਾ ਹੈ ਤੇ ਟੀਨੇਜਰ ਬੱਚੇ ਜਿਹੜੇ ਨੌਜਵਾਨ ਜਵਾਨੀ ਦੇ ਨਸ਼ੇ ਦੇ ਵਿੱਚ ਉਹ ਇਹ ਭੁੱਲ ਜਾਂਦੇ ਨੇ ਕਿ ਸਿਆਣਾ ਰਿਸ਼ੀ, ਵਿਦਵਾਨ ਮਨੁੱਖ ਆ ਰਿਹਾ ਹੈ। ਰਿਸ਼ੀ ਦੁਰਵਾਸਾ ਬਹੁਤ ਹੀ ਸਿਆਣਾ ਮਨੁੱਖ ਸੀ, ਬੜਾ ਪੜ੍ਹਿਆ ਲਿਖਿਆ ਸਕਾਲਰ ਬੰਦਾ ਸੀ। ਆਪਣੇ ਰਿਸ਼ੀ ਜਿਹੜੇ ਸਨ, ਉਹ ਆਪਣੇ ਵਕਤ ਦੇ ਸਕਾਲਰ ਮਨੁੱਖ ਹੋਇਆ ਕਰਦੇ ਸੀ। ਅਸੀਂ ਉਹਨਾਂ ਨੂੰ ਰਿਸ਼ੀ ਕਹਿੰਦੇ ਹਾਂ। ਅਸਲ ਦੇ ਵਿੱਚ ਜਿਹੜੇ ਮਨੁੱਖਾਂ ਦੇ ਕੋਲ ਬਹੁਤ ਦੁਨੀਆ ਨਾਲੋਂ, ਆਮ ਲੋਕਾਂ ਨਾਲੋਂ ਵਿਸ਼ੇਸ਼ ਅਤੇ ਖਾਸ ਗਿਆਨ ਹੁੰਦਾ ਸੀ, ਉਹਨਾਂ ਨੂੰ ਰਿਸ਼ੀ ਕਿਹਾ ਜਾਂਦਾ ਸੀ। ਰਿਸ਼ੀ ਦੁਰਵਾਸਾ ਜੀ ਤੁਰੇ ਆ ਰਹੇ ਨੇ। ਬੱਚਿਆਂ ਨੇ ਉਹਨਾਂ ਨੂੰ, ਰਿਸ਼ੀ ਜੀ ਨੂੰ ਦੇਖਿਆ। ਕਿੱਥੇ ਤਾਂ ਸਤਿਕਾਰ ਕਰਨਾ ਬਣਦਾ ਸੀ, ਪਰ ਜਵਾਨੀ ਦਾ ਨਸ਼ਾ ਇੰਨਾ ਹਾਵੀ ਹੈ ਉੱਪਰ ਕਿ ਇੱਕ ਬੱਚੇ ਦੇ ਪੇਟ ਦੇ ਉੱਤੇ ਬਾਟੀ ਬੰਨ੍ਹ ਦਿੱਤੀ, ਇੱਕ ਕੌਲ ਬੰਨ੍ਹ ਲਿਆ ਤੇ ਉਹ ਪੇਟ ਜਿਹੜਾ ਥੋੜ੍ਹਾ ਜਿਹਾ ਉੱਭਰਿਆ ਜਦੋਂ ਦਿਖਾਈ ਦਿੱਤਾ, ਉਹ ਕਹਿੰਦੇ, ਜੀ ਦੇਖੋ ਆਹ ਬੱਚਾ। ਉਹਨੂੰ ਲੜਕੀਆਂ ਵਾਲੇ ਕੱਪੜੇ ਪਵਾ ਕੇ ਤੇ ਰਿਸ਼ੀ ਦੇ ਸਾਹਮਣੇ ਕਰ ਦਿੱਤਾ। ਕਹਿੰਦੇ ਵੀ ਆਹ ਕੁੜੀ ਹੈ, ਇਹਦੇ ਕੋਲ ਬੱਚਾ ਹੋਣ ਵਾਲਾ ਤੇ ਦੱਸੋ ਕੀ ਹੋਏਗਾ? ਰਿਸ਼ੀ ਕਹਿੰਦਾ ਵੀ, ਬੱਚਿਓ, ਕਹਿੰਦਾ, ਸੰਤਾਂ ਮਹਾਂਪੁਰਸ਼ਾਂ ਨਾਲ ਇਸ ਤਰ੍ਹਾਂ ਦਾ ਮਜ਼ਾਕ ਨਹੀਂ ਕਰੀਦਾ ਹੁੰਦਾ। ਤੁਸੀਂ ਆਪਣਾ ਕੰਮ ਕਰੋ, ਸਾਨੂੰ ਆਪਣਾ ਕੰਮ ਕਰਨ ਦਿਓ। ਮੈਂ ਆਪਣੇ ਕਿੱਤੇ ਵਿੱਚ ਲੱਗਿਆ, ਤੁਸੀਂ ਖੇਡੋ, ਮੱਲੋ, ਮੌਜਾਂ ਮਾਣੋ, ਪਰ ਕਦੇ ਕਿਸੇ ਸੰਤਾਂ ਦੀ ਸੰਤਤਾਈ ਦੇ ਉੱਤੇ ਉਂਗਲ ਨਾ ਚੱਕੋ। ਟੀਨੇਜਾਂ ਵਿੱਚ ਇਹ ਵੀ ਸਮੱਸਿਆ ਹੁੰਦੀ ਹੈ, ਹਰ ਇੱਕ ਚੀਜ਼ ਤੇ ਤਰਕ ਕਰਨਾ, ਡਰ ਕੋਈ ਨਹੀਂ, ਬੇਖੌਫ ਹੋ ਕੇ ਵਿਚਰਨਾ। ਤੇ ਉਹ ਫਿਰ ਦੁਬਾਰਾ ਫਿਰ ਉਹਦੇ ਅੱਗੇ ਚਲੇ ਜਾਂਦੇ ਨੇ। ਫਿਰ ਰਿਸ਼ੀ ਜੀ ਬੜੇ ਆਰਾਮ ਨਾਲ ਦਰਿਆ ਦੇ ਕਿਨਾਰੇ ਤੇ ਬੈਠੇ ਨੇ। ਫਿਰ ਜਮਨਾ ਦਾ ਕਿਨਾਰਾ ਹੈ। ਦੋ ਚਾਰ ਵਾਰ ਜਦੋਂ ਆਉਂਦੇ ਨੇ ਤੇ ਉਹ ਨਾ ਕੋਈ ਜਦੋਂ ਗੱਲ ਉਹਨਾਂ ਦੀ ਸੁਣੀ ਗਈ ਤੇ ਰਿਸ਼ੀ ਜੀ ਬੜਾ ਕ੍ਰੋਧ ਵਿੱਚ ਆ ਗਏ, ਗੁੱਸੇ ਵਿੱਚ ਆ ਗਏ।
ਰਿਸ਼ੀ ਕਹਿੰਦੇ, ਮੈਨੂੰ ਇਹ ਨਹੀਂ ਪਤਾ ਵੀ ਇੱਥੋਂ ਕੀ ਹੋਏਗਾ, ਬੱਚਾ ਹੋਏਗਾ, ਬੇਟਾ ਹੋਏਗਾ ਕਿ ਬੇਟੀ, ਪਰ ਕਹਿੰਦੇ ਮੈਂ ਇੰਨੀ ਕੁ ਗੱਲ ਦੱਸਾਂ, ਜਿਹੜੇ ਹਿਸਾਬ ਨਾਲ ਤੁਸੀਂ ਮੈਨੂੰ ਪਰੇਸ਼ਾਨ ਕੀਤਾ ਨਾ, ਜਿੰਨਾ ਤੁਸੀਂ ਮੈਨੂੰ ਤੰਗ ਕੀਤਾ, ਇੱਥੋਂ ਉਹ ਜੰਮੇਗਾ ਜਿਹੜਾ ਤੁਹਾਡੀ ਕੁਲ ਦਾ ਨਾਸ਼ ਕਰ ਦੇਗਾ। ਮਸ਼ਹੂਰ ਮੱਤ ਦੇ ਵਿੱਚ ਕੀਤਾ ਹੋਇਆ ਕੰਮ ਪੂਰੀ ਕੁਲ ਵਾਸਤੇ ਘਾਤਕ ਸਿੱਧ ਹੋਇਆ। ਉਹ ਜਿਹੜਾ ਕੌਲ ਸੀਗਾ ਉਹ ਪੇਟ ਨਾਲ ਚਿਪ ਗਿਆ, ਚਿੰਬੜ ਗਿਆ ਤੇ ਫਿਰ ਉਹਨੂੰ ਲਾਹੁਣ ਵਾਸਤੇ ਯਤਨਸ਼ੀਲ ਹੋ ਗਏ। ਉਹਨੂੰ ਫਿਰ ਪੱਥਰ ਦੇ ਨਾਲ ਰਗੜ ਰਗੜ ਕੇ ਉਹਨਾਂ ਨੇ ਲਾਹਿਆ। ਇਸ ਤਰ੍ਹਾਂ ਦੀ ਵਾਰਤਾ ਹੈ, ਇਸ ਤਰ੍ਹਾਂ ਦੀ ਕਹਾਣੀ ਹੈ। ਤੇ ਕਹਿੰਦੇ ਜਦੋਂ ਰਗੜ ਰਗੜ ਕੇ ਉਸ ਨੂੰ ਲਾਹ ਰਹੇ ਨੇ ਤੇ ਲਾਹੁੰਦੇ ਲਾਹੁੰਦੇ ਉਹ ਕਹਿੰਦੇ ਬਿਲਕੁਲ ਸਾਰਾ ਜਿੰਨੀ ਉਹ ਲੋਹਾ ਸੀਗਾ ਉਹ ਦਰਿਆ ਦੇ ਕਿਨਾਰੇ ਦੇ ਉੱਤੇ ਜਿਹੜਾ ਹੈਗਾ ਉਹ ਜਿਵੇਂ ਜਿਵੇਂ ਵਗਦਾ ਲੱਗਿਆ ਤੁਰਿਆ ਜਾਂਦਾ ਹੈ, ਉੱਥੇ ਫਿਰ ਕਾਨੀਆਂ ਉੱਗੀਆਂ, ਪੱਕੀ ਬਾਂਸੀ ਉੱਗੀ। ਉਸ ਬਾਂਸੀ ਦੀਆਂ ਕਾਨੀਆਂ ਬਣੀਆਂ, ਤੀਰ ਬਣੇ ਉਹਦੇ। ਤੇ ਕਹਿਣ ਲੱਗੇ ਉਹਨਾਂ ਤੀਰਾਂ ਦੇ ਨਾਲ ਫਿਰ ਸਾਰੇ ਦੇ ਸਾਰੇ ਯਾਦਵ ਕੁਲ ਆਪਸ ਵਿੱਚ ਲੜ ਲੜ ਕੇ ਮਰ ਗਏ। ਉਹਨਾਂ ਕਾਨੀਆਂ ਨੂੰ ਉਹਨੇ ਕੱਟਿਆ, ਉਹਦੇ ਚੋਂ ਤੀਰ ਬਣਾਏ, ਸਾਰੀ ਯਾਦਵ ਕੁਲ। ਦੁਰਬਾਸਾ ਸੋ ਇਹ ਕਰਤ ਠਗੌਰੀ ਜਾਦਵ ਇਹ ਫਲ ਪਾਏ। ਠਗੌਰੀ ਦਾ ਮਤਲਬ ਹੁੰਦਾ ਕਿਸੇ ਨਾਲ ਮਜ਼ਾਕ ਕਰਨਾ। ਕਹਿੰਦੇ ਦੁਰਬਾਸਾ ਸੋ ਕਰਤ ਠਗੌਰੀ ਜਾਦਵ ਇਹ ਫਲ ਪਾਏ। ਬਾਬਾ ਨਾਮਦੇਵ ਜੀ ਦੇ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਕਿਰਪਾ ਕਰੀ ਜਨ ਆਪਣੇ ਉੱਪਰ ਨਾਮਦੇਵ ਹਰ ਗੁਣ ਗਾਏ। ਤੇ ਉਸ ਜਿਹੜਾ ਉਹ ਕੌਲ ਸੀਗਾ ਉਹਦਾ ਇੱਕ ਛੋਟਾ ਜਿਹਾ ਟੁਕੜਾ ਜਿਹੜਾ ਪੇਟ ਨਾਲ ਚਿਪਿਆ ਬਾਕੀ ਰਹਿ ਗਿਆ ਸੀ, ਉਹ ਉਹਨਾਂ ਨੇ ਤੋੜਿਆ ਤੇ ਉਹ ਦਰਿਆ ਵਿੱਚ ਸੁੱਟ ਦਿੱਤਾ। ਉਹ ਕਿਸੇ ਮਛਲੀ ਦੇ ਜਾ ਕੇ ਪੇਟ ਵਿੱਚ ਚਲਾ ਗਿਆ। ਕਿਸੇ ਮਛੁਆਰੇ ਨੇ ਉਹ ਮਛਲੀ ਨੂੰ ਪਕੜਿਆ ਤੇ ਉਸ ਮਛਲੀ ਨੂੰ ਫੜ ਕੇ ਜਦੋਂ ਉਹਦੀ ਪੇਟ ਚਾਕ ਕੀਤੀ ਤੇ ਉਹ ਪੇਟ ਵਿੱਚੋਂ ਤੀਰ ਦੀ ਉਹ ਤਿੱਖੀ ਨੋਕ ਨਿਕਲੀ ਲੋਹੇ ਦੀ, ਉਹਨੇ ਆਪਣੇ ਤੀਰ ਦੇ ਉੱਤੇ ਜੜ ਲਈ, ਉਹ ਮੁਖੀ ਬਣਾ ਲਈ ਤੀਰ ਦੀ। ਤੇ ਕਿਸੇ ਵਕਤ ਕਹਿੰਦੇ ਕ੍ਰਿਸ਼ਨ ਜਦੋਂ ਪੂਰੀ ਯਾਦਵ ਕੁਲ ਜਿੱਥੇ ਨਸ਼ਟ ਹੁੰਦੀ ਹੈ ਤੇ ਕ੍ਰਿਸ਼ਨ ਜੀ ਜਾ ਕੇ ਕਹਿਣ ਲੱਗੇ, ਜਗਨਨਾਥਪੁਰੀ ਦੇ ਜੰਗਲਾਂ ਦੇ ਵਿੱਚ ਆਪਣਾ ਜਿਹੜਾ ਹੈਗਾ ਉਹ ਆਰਾਮ ਕਰ ਰਹੇ ਸਨ, ਤਾਂ ਉਸ ਵਕਤ ਉਹ ਤੀਰ ਦੇ ਉੱਤੇ ਜਿਹੜੀ ਨੋਕ ਜੀ ਨੇ ਜੜੀ ਸੀ, ਕ੍ਰਿਸ਼ਨ ਜੀ ਦੇ ਚਰਨਾਂ ਦੇ ਵਿੱਚੋਂ ਕਹਿਣ ਲੱਗੇ ਪਦਮ ਸੀਗਾ ਤੇ ਉਹ ਪਦਮ ਚਮਕ ਰਿਹਾ ਸੀ। ਉਹਨੇ ਕਿਹਾ ਕਿਤੇ ਹਿਰਨ ਦੀ ਅੱਖ ਆ ਤੇ ਉਹਨੇ ਪਦਮ ਦੇ ਵਿੱਚ ਤੀਰ ਮਾਰਿਆ। ਕ੍ਰਿਸ਼ਨ ਉਸ ਕੁਲ ਦਾ ਸਭ ਤੋਂ ਰੌਸ਼ਨ ਚਿਰਾਗ ਸੀ। ਅਖੀਰ ਨੂੰ ਉਹਨੇ ਕ੍ਰਿਸ਼ਨ ਜੀ ਦਾ ਵੀ ਅੰਤ ਕਰ ਦਿੱਤਾ। ਕਹਿਣ ਦਾ ਭਾਵ ਜਵਾਨੀ ਦੇ ਨਸ਼ੇ ਵਿੱਚ ਚੱਕਿਆ ਗਿਆ ਇੱਕ ਕਦਮ ਪੂਰੀ ਦੀ ਪੂਰੀ ਕੁਲ ਦੇ ਨਾਸ਼ ਦਾ ਕਾਰਨ ਬਣਿਆ। ਧੰਨ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਇੱਕ ਇੱਕ ਸ਼ਬਦ ਦੇ ਉੱਤੇ ਕਿਉਂ ਆਪਾਂ ਨੂੰ ਰੁਕ ਕੇ ਵਿਚਾਰ ਕਰਨੀ ਚਾਹੀਦੀ? ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਕਹਿੰਦੇ, ਤਰਨ ਆਪੋ ਇਉਂ ਹੀ ਗਇਓ। ਵਿਚਾਰ ਹੀ ਨਹੀਂ ਹੁੰਦੀ ਕਿ ਕਿੰਨਾ ਕੀਮਤੀ ਜੀਵਨ ਹੈਗਾ। ਇਉਂ ਹੀ ਇਹਦਾ ਮਤਲਬ ਹੈਗਾ ਬਿਨਾਂ ਕਿਸੇ ਕੰਮ ਦੇ ਵਿਅਰਥ ਹੀ ਗਵਾ ਦਿੱਤਾ। ਇਹ ਨਹੀਂ ਪਤਾ ਲੱਗਿਆ ਘੰਟੇ ਕਿੱਥੇ ਖੜ ਕੇ ਬਤੀਤ ਕਰ ਦਿੱਤੇ, 4 ਘੰਟੇ ਕਿੱਥੇ ਖਲੋ ਕੇ ਬਤੀਤ ਕਰ ਦਿੱਤੇ।
ਆ ਮੈਨੂੰ ਮਾਫ ਕਰ ਦੇਣਾ, ਮੈਂ ਹੁਣ ਜਿਹੜਾ ਗੁਸਤਾਖੀ ਭਰੇ ਸ਼ਬਦ ਨੇ, ਸਾਰੀ ਸਾਰੀ ਰਾਤ ਨੱਚਦਿਆਂ ਗਾਉਂਦੇ ਲੰਘਾ ਦਿੰਦੇ ਨੇ, ਪਤਾ ਹੀ ਨਹੀਂ, ਸਮਝ ਹੀ ਕੋਈ ਨਹੀਂ ਹੈ। 4 ਘੰਟੇ, 5 ਘੰਟੇ, 6 ਘੰਟੇ, ਜਿਹੜੀ ਚੀਜ਼ ਦਾ ਕੋਈ ਮਤਲਬ ਨਹੀਂ, ਉਸ ਕੰਮ ਦੇ ਉੱਤੇ ਸਮਾਂ ਵੇਸਟ ਕਰਨਾ। 2-2, 4-4, 5-5 ਘੰਟੇ ਮੋਬਾਈਲ ਫੋਨ ਵਗੈਰਾ ਦੇਖਦੇ ਆ, 10-10 ਘੰਟੇ, 20-20 ਘੰਟੇ। ਤੁਸੀਂ ਕਿਤੇ ਉਹਦੀ ਸਾਰੇ ਦਿਨ ਦੀ ਲਾਈਫ ਦੇਖੋ, 7 ਤੋਂ 8 ਘੰਟੇ ਹਰ ਇੱਕ ਬੰਦਾ ਵੇਸਟ ਕਰਦਾ ਹੈ। ਚਲੋ ਉਹਦੇ ਚੋਂ ਕੰਮ ਦੀਆਂ ਚੀਜ਼ਾਂ ਦੇਖੀਏ ਤੇ ਗੱਲ ਵੱਖਰੀ ਹੈ, ਜਦੋਂ ਬੇਕੰਮ ਕੋਈ ਨਿਕੰਮੀ ਚੀਜ਼ ਦੇਖੀ ਜਾਣੀ, ਸਮਝ ਹੀ ਕੋਈ ਨਹੀਂ। ਸਤਿਗੁਰੂ ਕਹਿੰਦੇ ਤਰੁਣਾਪੋ ਇਉਂ ਹੀ ਗਇਓ, ਤੇ ਅਖੀਰ ਨੂੰ ਕਹਿਣ ਲੱਗੇ ਬੁਢਾਪੇ ਨੇ ਆ ਕੇ ਸਰੀਰ ਨੂੰ ਜਿੱਤ ਲਿਆ। ਫਿਰ ਕੀ ਹੋਇਆ? ਬੁਢਾਪਾ ਹਾਵੀ ਹੋ ਗਿਆ, ਤਰੁਣਾਪੋ ਜਵਾਨੀ ਜਿਹੜੀ ਹੈਗੀ ਉਹ ਰੁਖਸਤ ਹੋ ਗਈ। ਕਹੋ ਨਾਨਕ ਹਰ ਭਜ ਮਨਾ ਅਉਧ ਜਾਤ ਹੈ ਬੀਤ। ਉਹ ਕਹਿੰਦੇ ਉਮਰ ਬਤੀਤ ਹੁੰਦੀ ਲੱਗੀ ਤੁਰੀ ਜਾ ਰਹੀ ਹੈ, ਸਿਮਰਨ ਕਰਿਆ ਕਰ, ਬੰਦਗੀ ਕਰਿਆ ਕਰ, ਇਹ ਜਵਾਨੀ ਨੂੰ ਸੰਭਾਲ। ਪਹਿਲੇ ਪਹਿਰੇ ਫੁੱਲੜਾ, ਫੁੱਲਾਂ ਨੂੰ ਜੇ ਨਾ ਸੰਭਾਲਿਆ ਜਾਵੇ ਸੱਚ ਜਾਣੋ ਫਲ ਕਦੇ ਨਹੀਂ ਲੱਗਦੇ ਹੁੰਦੇ ਭਾਈ। ਜਿੱਥੇ ਫੁੱਲਾਂ ਦੇ ਉੱਗਣ ਦੇ ਸਮੇਂ ਫੁੱਲਾਂ ਦੀ ਸੰਭਾਲ ਹੋ ਜਾਵੇ ਉੱਥੇ ਫਲ ਲੱਗਦੇ ਨੇ। ਕਿਉਂਕਿ ਤੁਸੀਂ ਆ ਖੇਤਾਂ ਦੇ ਵਿੱਚ ਹੁਣ ਜਿਵੇਂ ਨਰਮੇ ਦੀ ਫਸਲ ਹੁਣ ਤਾਂ ਨਹੀਂ ਹੁੰਦੀ, ਆ ਫਲਦਾਰ ਬੂਟਿਆਂ ਨੂੰ ਫੁੱਲ ਲੱਗਦੇ ਨੇ। ਜਿੰਨਾ ਵੱਧ ਫੁਲਾਕਾ ਹੋਏਗਾ, ਆ ਸਰਮਾਂ ਦੀ ਖੇਤੀ ਹੁਣ, ਕਿਉਂਕਿ ਹੁਣ ਤਾਂ ਉਫਾਨ ਤੇ ਨਾ, ਹੁਣ ਫਲ ਆ ਫੱਗਣ ਮਹੀਨੇ ਦੇ ਵਿੱਚ ਤਾਂ ਅੱਗੇ ਜਾ ਕੇ ਫੁੱਲ ਸਰਮਾਂ ਪੱਕਣ ਲੱਗ ਜਾਂਦੀਆਂ ਨੇ, ਚੇਤ ਦੇ ਵਿੱਚ ਆਪਾਂ ਕਟਾਈ ਕਰ ਦਿੰਦੇ ਇਹਨਾਂ ਦੀ, ਹਾਰਵੈਸਟਿੰਗ ਹੁੰਦੀ ਹੈ, ਤੇ ਅਗਲੇ ਦਿਨਾਂ ਦੇ ਵਿੱਚ ਉਹਨੂੰ ਫੁਲਾਕਾ ਪੈਣਾ, ਤੇ ਜਿੰਨਾ ਵੱਧ ਫੁਲਾਕਾ ਹੋਏਗਾ ਫਲੀਆਂ ਉਨੀਆਂ ਵੱਧ ਹੋਣਗੀਆਂ। ਜਵਾਨੀ ਜਿੰਨੀ ਵੱਧ ਜਿਹੜੀ ਹੈਗੀ ਮਹਿਕਦਾਰ ਤੇ ਸੂਝਵਾਨ ਤੇ ਸਿਆਣੀ ਹੋਏਗੀ, ਬੁਢਾਪਾ ਓਨਾ ਹੀ ਕਾਮਲ ਹੋਏਗਾ। ਗੁਰੂ ਨਾਨਕ ਨੇ ਸਾਨੂੰ ਬਚਪਨ ਜਿਉਣਾ ਸਿਖਾਇਆ, ਸਾਨੂੰ ਜਵਾਨੀ ਸਿਖਾਈ ਕਿਸ ਤਰ੍ਹਾਂ ਜੀਵਣੀ ਹੈ, ਤੇ ਸਾਨੂੰ ਬੁਢਾਪੇ ਬਾਰੇ ਵੀ ਦੱਸਿਆ ਬੁਢਾਪਾ ਕਿਵੇਂ ਬਤੀਤ ਹੋਣਾ ਚਾਹੀਦਾ ਹੈ। ਬੁਢਾਪਾ ਕਿਵੇਂ ਬਤੀਤ ਹੋਵੇ ਗੁਰੂ ਅਮਰਦਾਸ ਜੀ ਦੱਸੀ ਜਾਂਦੇ ਨੇ ਸਾਨੂੰ। ਮੋਢੇ ਤੇ ਚੱਕੀ ਗਾਗਰ ਦੱਸਦੀ ਹੈ ਬੁਢਾਪਾ ਕਿਵੇਂ ਹੋਣਾ ਚਾਹੀਦਾ ਹੈ। ਜਵਾਨੀ ਕਿਸ ਤਰ੍ਹਾਂ ਦੀ ਹੋਵੇ, ਜ਼ਕਰੀਆ ਖਾਨ ਦੀ ਜੇਲ੍ਹ ਦੇ ਵਿੱਚ ਭਾਈ ਤਾਰੂ ਸਿੰਘ ਆਪਣਾ ਖੋਪੜ ਲੁਹਾਉਂਦਾ ਦੱਸ ਰਿਹਾ ਕਿ ਜਵਾਨੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਸਿੱਖੀ ਦੀ ਜਵਾਨੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਭਾਈ ਸ਼ਹਿਬਾਜ਼ ਸਿੰਘ ਤੋਂ ਸੁਣੋ। ਚਰਖੜੀ ਦੇ ਉੱਤੇ ਕਿਵੇਂ ਸਰੀਰ ਤੂੰਬਾ ਤੂੰਬਾ ਹੁੰਦਾ ਤੇ ਮਨ ਗੁਰੂ ਗੁਰੂ ਕਰਦਾ। ਧੰਨ ਸਿੱਖੀ ਧੰਨ ਚਰਖੜੀ ਧੰਨ ਸਿਦਕ ਹਮਾਰਾ। ਉਦੋਂ ਪਤਾ ਲੱਗਦਾ ਜਵਾਨੀ ਕਿਸ ਤਰ੍ਹਾਂ ਦੀ ਤੇ ਬੁਢਾਪਾ ਕਿਸ ਤਰ੍ਹਾਂ ਦਾ ਹੋਵੇ। ਬਾਬਾ ਦੀਪ ਸਿੰਘ 75 ਸਾਲ ਦੀ ਉਮਰ ਦੇ ਵਿੱਚ ਖੰਡਾ ਚੱਕ ਕੇ ਜਦੋਂ ਦਮਦਮਾ ਸਾਹਿਬ ਤੋਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਨੂੰ ਚੱਲਦਾ, ਉਦੋਂ ਪਤਾ ਲੱਗਦਾ ਬੁਢਾਪਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਬਚਪਨ ਕਿਸ ਤਰ੍ਹਾਂ ਦਾ ਹੋਵੇ, ਨੀਹਾਂ ਵਿੱਚ ਖੜੇ ਸਾਹਿਬਜ਼ਾਦੇ ਸਾਨੂੰ ਦੱਸਦੇ ਨੇ ਸਿੱਖੀ ਦਾ ਬਚਪਨ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਸਾਡੇ ਸਾਹਮਣੇ ਰੋਲ ਮਾਡਲ ਨੇ, ਕਿਹਨੂੰ ਵੇਖ ਕੇ ਜੀਵਨ ਜਿਉਣਾ ਹੈ, ਸਾਡੇ ਸਾਹਮਣੇ ਨੇ ਸਾਰੇ, ਬਸ਼ਰਤ ਕਿ ਅਸੀਂ ਉਹਨਾਂ ਨੂੰ ਪੜ੍ਹ ਸਕੀਏ, ਅਸੀਂ ਉਹਨਾਂ ਨੂੰ ਜਾਣ ਸਕੀਏ, ਉਹਨਾਂ ਦੇ ਮੁਤਾਬਕ ਜੀਵਨ ਬਸਰ ਕਰ ਸਕੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਊਣਤਾਈਆਂ ਦੇ ਲਈ ਖਿਮਾ ਦੇ ਜਾਚਕ ਹਾਂ। ਭੁੱਲਾਂ ਸਾਰੀਆਂ ਸਾਡੀਆਂ, ਚੰਗੇਰੀਆਂ ਗੱਲਾਂ ਗੁਰਾਂ ਦੀਆਂ ਜਾਣਦਿਆਂ ਹਿਰਦੇ 'ਚ ਵਸਾਉਂਦਿਆਂ ਦਿਓ ਅਸੀਸ ਇੱਕੋ ਵਾਰ ਕਹਿਣ ਤੇ ਸਾਰੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀਓ, ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ।